ਲੁਧਿਆਣਾ ਭਗਵਾਨ ਜਗਨਨਾਥ ਰਥ ਯਾਤਰਾ ਵਿੱਚ ਪਹੁੰਚੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਸ਼ਿਵ ਸੈਨਾ ਆਗੂ ਸੰਦੀਪ ਥਾਪਰ ਤੇ ਹੋਏ ਹਮਲੇ ਦੀ ਸਖਤ ਨਿੰਦਿਆ ਕੀਤੀ ਹੈ ਉਹਨਾਂ ਪੰਜਾਬ ਦੀ ਮਾਨ ਸਰਕਾਰ ਦੀ ਕਾਰਜ ਸ਼ੈਲੀ ਤੇ ਵੀ ਸਵਾਲ ਉਠਾਏ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਹੈ ਕਿ ਆਪ ਸਰਕਾਰ ਵਿੱਚ ਲੋਕ ਸੁਰੱਖਿਅਤ ਨਹੀਂ ਹਨ ਜਦ ਕਿ ਅਫਸਰ ਸ਼ਾਹੀ ਵੀ ਆਪਣਾ ਕੰਮ ਸਹੀ ਢੰਗ ਨਾਲ ਨਹੀਂ ਕਰ ਪਾ ਰਹੀ ਕਿਉਂਕਿ ਮਾਨ ਸਰਕਾਰ ਵੱਲੋਂ ਅਧਿਕਾਰੀਆਂ ਤੇ ਨਿਰਪੱਖ ਜਾਂਚ ਕਰਨ ਦਾ ਦਬਾਅ ਪਾਇਆ ਜਾ ਰਿਹਾ ਹੈ ਪੰਜਾਬ ਵਿੱਚ ਸਰਕਾਰ ਨਾ ਦੀ ਕੋਈ ਚੀਜ਼ ਨਹੀਂ ਹੈ ਪੰਜਾਬ ਦੇ ਹਾਲਾਤ ਬੱਤੋਂ ਬੱਤਰ ਹੁੰਦੇ ਜਾ ਰਹੇ ਹਨ ਰਵਨੀਤ ਮਿੱਟੂ ਨੇ ਕਿਹਾ ਹੈ ਕਿ ਪੰਜਾਬ ਵਿੱਚ ਜੰਗਲ ਰਾਜ ਵਰਗਾ ਮਾਹੌਲ ਹੈ ਤੇ ਆਮ ਲੋਕੀ ਅਤੇ کاروبਾਰੀ ਸੁਰੱਖਿਅਤ ਨਹੀਂ ਹਨ ਹੈਰਾਨੀ ਦੀ ਗੱਲ ਇਹ ਹੈ ਕਿ ਦਿਨ ਦਿਹਾੜੇ ਹਸਤਾਲ ਦੇ ਬਾਹਰ ਸ਼ਿਵ ਨੇਤਾ ਤੇ ਹੋਇਆ ਕਾਤਲਾਨਾ ਹਮਲਾ ਵੀ ਪੁਲਿਸ ਪ੍ਰਸ਼ਾਸਨ ਦੀ ਕਾਰਜ ਸ਼ੈਲੀ ਦੇ ਕਈ ਤਰ੍ਹਾਂ ਤੇ ਸਵਾਲ ਖੜੇ ਕਰਦਾ ਹੈ ਉਹਨਾਂ ਕਹਿੰਦੇ ਕਿ ਪ੍ਰਸ਼ਾਸਨ ਨੂੰ ਇਸ ਮਾਮਲੇ ਦੀ ਤਹਿ ਤੱਕ ਪਹੁੰਚ ਕਰਨੀ ਚਾਹੀਦੀ ਹੈ ਅਤੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਬਿੱਟੂ ਨੇ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਰਾਨ ਪੰਜਾਬ ਦੀ ਹਾਲਤ ਦਿਨੋ ਦਿਨ ਮਾੜੀ ਹੁੰਦੀ ਜਾ ਰਹੀ ਹੈ ਜੋ ਕਿ ਸ਼ਰਮ ਵਾਲੀ ਗੱਲ ਹੈ। ਦੇਖੋ ਜਗਨਨਾਥੀ ਦੀ ਯਾਤਰਾ ਤੁਹਾਨੂੰ ਪਤਾ ਹਰ ਸਾਲ ਇਸੇ ਚਾ ਅਮੰਗਾਂ ਨਾਲ ਖਿੱਚਦੇ ਖਿੱਚਦੇ ਸਾਹ ਨਾਲ ਜਦੋਂ ਭਗਵਾਨ ਦਾ ਰੱਸਾ ਖਿੱਚਿਆ ਜਾਂਦਾ ਹੈ ਤੇ ਇਹਦੇ ਨਾਲ ਕੱਲਾ ਰੱਸਾ ਨਹੀਂ ਭਗਵਾਨ ਖੁਸ਼ੀਆਂ ਲੈ ਕੇ ਆਉਂਦਾ ਏ ਇਹ ਯਾਤਰਾ ਜਿਹੜੀ ਜਗਨਨਾਥ ਦੀ ਉਹ ਖੁਸ਼ੀਆਂ ਲੈ ਕੇ ਆਉਂਦੀ ਆ ਨਾਲ ਨਾਲ ਜਦੋਂ ਹੁਣ ਚੱਲੇਗਾ ਰੱਥ ਤੇ ਨਾਲ ਇਹ ਜਦੋਂ ਪ੍ਰਾਰਥਨਾ ਹੱਥ ਜੋੜਨਗੇ ਉਹਦੇ ਨਾਲ ਦਿਲ ਵੀ ਖੁੱਲਣਗੇ ਦਿਮਾਗ ਵੀ ਖੁੱਲਣਗੇ ਉਹਦੇ ਨਾਲ ਭਾਈਚਾਰਕ ਸਾਂਝ ਵੀ ਉਹ ਵੀ ਵਧੂਗੀ ਤੇ ਜਿੱਥੇ-ਜਿੱਥੇ ਜਿਹਦੇ-ਜਿੱਤੇ ਤੇ ਕਿਰਪਾ ਭਗਵਾਨ ਨਰਾਮ ਨਾਲ ਖੜੇ ਹੋ ਕੇ ਕਿਉਂਕਿ ਅੱਜ ਇੱਕ ਬਹੁਤ ਵੱਡਾ ਹਾਸਾ ਯੂਪੀ ਛੋਇਆ ਅਸੀਂ ਭਗਵਾਨ ਨੂੰ ਜਿੱਥੇ ਵੀ ਖੜੇ ਆ ਉਥੋਂ ਹੱਥ ਜੋੜਨੇ ਆ ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਹੈ ਜਿਹਦੇ ਨਾਲ ਕ੍ਰਾਈਸਿਸ ਕਈ ਵਾਰ ਆ ਜਾਂਦਾ ਤੇ ਪਰ ਅੱਜ ਜਿਸ ਚਾਹ ਨਾਲ ਤੁਹਾਨੂੰ ਪਤਾ ਲੁਧਿਆਣਾ ਸ਼ਹਿਰ ਇਹ ਯਾਤਰਾ ਮਨਾਉਂਦਾ ਘਰਾਂ ਦੇ ਘਰਾਂ ਦੇ ਅੱਜ ਖੁਸ਼ੀਆਂ ਆ ਜਾਂਦੀਆਂ ਜਿਵੇਂ ਹੜ੍ਹ ਆਉਂਦੇ ਆ ਨਾ ਉਹ ਖੁਸ਼ੀਆਂ ਦੇ ਹੜ੍ਹ ਆ ਜਿਹੜੇ ਉਹ ਅੱਜ ਘਰਾਂ ਚ ਲੁਧਿਆਣੇ ਚ ਆਉਣਗੇ ਸਾਰੀਆਂ ਜਿਹੜੀਆਂ ਜੜੀਆਂ ਉਹਨਾਂ ਦੀਆਂ ਬਹੁਤ ਚਿਰ ਦੀਆਂ ਮੰਗਾਂ ਭਗਵਾਨ ਮੂਰੇ ਹੋਰ ਕੀ ਤੋਂ ਮੰਗਣਾ ਰੱਬ ਤੋਂ ਹੀ ਮੰਗਣਾ ਨਾ ਉਹ ਉਹ ਅੱਜ ਮੰਗਾ ਜਿਹੜੀਆਂ ਐ ਉਹ ਪਰਮਾਤਮਾ ਹਰ ਘਰ ਚ ਕਿਉਂਕਿ ਇਹ ਸਾਰਾ ਪਰਿਵਾਰ ਆ ਜਗਨਨਾਥ ਪਰਿਵਾਰ ਤੇ ਆਪਣਾ ਪਰਿਵਾਰ ਸਮਝ ਕੇ ਸਭ ਨੂੰ ਅੱਜ ਕੋਈ ਟੌਫੀਆਂ ਬਣਦਾ ਕਿਸੇ ਨੂੰ ਮਿੱਠੀਆਂ ਟੌਫੀਆਂ ਮਿਲਣੀਆਂ ਕਿਸੇ ਨੂੰ ਆਈਸਕ੍ਰੀਮ ਮਿਲਣੀਆਂ ਹੈ ਨਹੀਂ ਕਿਸੇ ਨੂੰ ਲੱਡੂ ਮਿਲਣੇ ਆ ਤੇ ਜਿਸ ਤਰੀਕੇ ਦਾ ਪ੍ਰਸ਼ਾਦ ਉਸ ਤਰੀਕੇ ਦਾ ਜੀ ਨੇ ਕੀ ਮੰਗਾ ਜਗਨਨਾਥ ਜੀ ਦੇਖੋ ਆ ਝੋਲੀ ਅੱਡ ਕੇ ਮੈਂ ਬੋਲਦੇ ਹੋਏ ਕਿਹਾ ਬਈ ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੂੰ ਇਹ ਹੀ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ ਉਹਨਾਂ ਦਾ ਆਸ਼ੀਰਵਾਦ ਮੈਂ ਵੀ ਇਹੀ ਮੰਗਿਆ ਵੀ ਮੈਨੂੰ ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ ਚ ਰੱਬ ਆ ਵੀ ਮੈਨੂੰ ਪਰਮਾਤਮਾ ਇਹ ਤਾਕਤ ਬਖਸ਼ੀ ਵੀ ਮੈਂ ਆਪਣੇ ਮਾਪੇ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਸਕਾਂ ਤੇ ਬਜ਼ੁਰਗ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਆਸ਼ੀਰਵਾਦ ਦੇਣ ਉਹ ਵੀ ਰੱਬ ਆ ਤੇ ਜੇ ਸਾਡੀ ਇਹ ਪੀੜ੍ਹੀ ਅਗਲੀ ਜਗਨਨਾਥ ਮਹਾਰਾਜ ਦੀ ਕਿਰਪਾ ਨਾਲ ਅਗਲੀ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਕਹਣੇ ਤੇ ਚੱਲ ਪਈ ਆਸ਼ੀਰਵਾਦ ਨਾਲ ਚੱਲ ਪਈ ਤੇ ਕੋਈ ਕਮੀ ਹੋਣੀ ਆਪਣੇ ਉਹ ਬਣੀ ਗੱਲ ਕਹਿੰਦੀ ਹੈ ਕਿ ਕੇਂਦਰੀ ਏਜੰਸੀਆਂ ਜਿਹੜੀਆਂ ਆ ਉਹ ਸਾਨੂੰ ਤੋੜਨਾ ਚਾਹੁੰਦੀਆਂ ਨੇ ਜਿਹੜੇ ਸਾਡੀ ਜੇਵਾੜ ਪਏ ਨੇ ਉਹ ਕੇਂਦਰੀ ਏਜੰਸੀਆਂ ਉਹਨੇ ਪਾਏ ਆ ਮੰਦ ਭਾਗਾ ਏ ਕਹਿਣਾ ਕੁਝ ਉਹ ਅਲੱਗ ਗੱਲ ਆ ਪਰ ਜਿਹੜਾ ਵੀ ਅਕਾਲੀ ਦਲ ਇੱਕ ਬਹੁਤ ਪੁਰਾਣੀ ਪਾਰਟੀ ਆ ਉਹਦੇ ਵਿੱਚ ਜਿਹੜਾ ਵੀ ਕੁਝ ਹੋ ਰਿਹਾ ਉਹ ਮੰਦ ਭਾਗਾ ਏ ਬੜਾ ਮਾੜਾ ਏ ਬਹੁਤ ਪੁਰਾਣਾ ਪਾਰਟੀ ਦਾ ਇਤਿਹਾਸ ਆ ਤੇ ਸਾਰਿਆਂ ਨੂੰ ਕੱਲਾ ਇਹ ਨਹੀਂ ਹੁੰਦਾ ਵੋਟਾਂ ਦੀ ਰਾਜਨੀਤੀ ਅਸੀਂ ਹਾਰੇ ਜਾਂ ਜਿੱਤੇ ਜਾਂ ਗੋਟਾ ਕਿੰਨੀਆਂ ਪਈਆਂ ਨਹੀਂ ਪਈਆਂ ਇਹਦੇ ਬਹੁਤ ਚੰਗੇ ਵਿਚਾਰਾਂ ਵਾਲੀ ਪਾਰਟੀ ਆ ਬਹੁਤ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ ਖਾਸ ਤੌਰ ਤੇ ਉਦੋਂ ਬਾਅਦ ਪੰਜਾਬ ਨੂੰ ਸਿੱਖੀ ਨੂੰ ਪੰਜਾਬੀਆਂ ਨੂੰ ਬੜੀ ਦੇਣ ਤੇ ਉਹ ਦਰੋਹਰ ਜਿਹੜੇ ਅੱਜ ਦੇ ਨੇ ਚਾਹੇ ਕੋਈ ਉਲਟਾ ਕੋਈ ਨਾਲ ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ ਜਿਹੜਾ ਕੀ ਇਹਨਾਂ ਦੇ ਬਜ਼ੁਰਗਾਂ ਨੇ ਜੋ-ਜੋ ਘਾਲਣਾ ਘਾਲ ਲੀਆਂ ਏ ਇਹ ਤਾਂ ਅੱਜ ਇਹਨਾਂ ਨੂੰ ਬੜਿਆਂ ਬੜਾ ਮਿਲੇ ਆ ਥੋੜੀ ਇਹਨੂੰ ਤੋੜ ਦਿਓ ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ ਸਿਆਣੇ ਸਿਆਣੇ ਬੰਦੇ ਨੇ ਮੈਂ ਕੋਈ ਸਲਾਹ ਨਹੀਂ ਦੇ ਸਕਦਾ ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜਿਆ ਨਾ ਉਹਨਾਂ ਬਾਰੇ ਤਾਂ ਸੁਣਿਆ ਨਾ ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ ਦਲ ਨਾ ਬਣੋ ਕੱਲਾ ਅਕਾਲੀ ਬਣੋ ਜੀ ਅੰਮ੍ਰਿਤਪਾਲ ਨੂੰ ਲੈ ਕੇ ਸਰ ਉੱਥੇ ਬੜਾ ਬਵਾਦ ਚੱਲ ਰਿਹਾ ਉਹਨਾਂ ਦੀ ਮਾਤਾ ਨੇ ਇੱਕ ਬਵਾਦ ਕੀਤਾ ਹੋਰ ਹੁਣ ਅੰਮ੍ਰਿਤਪਾਲ ਕਹਿ ਰਹੇ ਨੇ ਕਿ ਮੈਨੂੰ ਅਫਸੋਸ ਹੈ ਕਿ ਮੇਰੀ ਮਾਤਾ ਨੇ ਇੱਕ ਦੇਖੋ ਤੁਸੀਂ ਬਹੁਤ ਪੁਰਾਣੇ ਹੋ ਉਹ ਜੀ ਜਿਹੜਾ ਬੰਦਾ ਮੈਂ ਤਾਂ ਮੈਂ ਤਾਂ ਇਹ ਗੱਲ ਕਹੀ ਸੀ ਸਿ ਵਿਧਾਨ ਦੀ ਸੌ ਚੱਕੋ ਉਹਨਾਂ ਨੇ ਸੰਵਿਧਾਨ ਦੀ ਸੌ ਚੱਕ ਲਈ ਤੇ ਹੁਣ ਗੱਲ ਕਿੱਥੇ ਰਹਿ ਗਈ ਜਦੋਂ ਦੇਸ਼ ਦੇ ਕਾਨੂੰਨ ਦੀ ਸੌ ਚੱਕ ਲਈ ਸੰਵਿਧਾਨ ਦੀ ਸੌ ਚੱਕ ਲਈ ਤੇ ਉਹਨਾਂ ਦੇ ਮਾਤਾ ਜੀ ਨੇ ਇਹ ਬਿਆਨ ਦਿੱਤਾ ਆਪਾਂ ਉਦੋਂ ਬਾਅਦ ਕਿਉਂ ਉਹਨੂੰ ਕਿਉਂ ਉਹਨੂੰ ਜਿਹੜੀਆਂ ਇਹ ਜਿਹੀਆਂ ਤਾਕਤਾਂ ਐ ਉਹ ਦੁਬਾਰਾ ਉਹਨੂੰ ਤੋੜ ਮਰੋੜ ਕੇ ਦਿਖਾਉਣਾ ਚਾਹੁੰਦੀਆਂ ਐ ਐਮਪੀ ਉਹਨਾਂ ਨੇ ਹੌਥ ਲੈ ਕੇ ਸਾਈਨ ਕੀਤੀ ਵੀ ਮੈਂ ਇਸ ਦੇਸ਼ ਦਾ ਕਾਨੂੰਨ ਸੰਵਿਧਾਨ ਮੰਨਦਾ ਉਦੋਂ ਬਾਅਦ ਉਹ ਪਰਸੋਂ ਸੌ ਚੱਕ ਕੇ ਗਏ ਨੇ ਪੰਜ ਤਰੀਕ ਨੂੰ ਵੀ ਮੈਂ ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਤੇ ਜਿਹੜੀਆਂ ਵੀ ਚੀਜ਼ਾਂ ਕਰਨੀਆਂ ਹੋਣਗੀਆਂ ਦੇਸ਼ ਲਈ ਉਹ ਮੈਂ ਕਰੂੰਗਾ ਤੇ ਉਦੋਂ ਬਾਅਦ ਉਹਨਾਂ ਨੇ ਮਾਤਾ ਜੀ ਨੇ ਵੀ ਇਹੀ ਕਿਹਾ ਹੈ ਹੁਣ ਘਰ ਚ ਨਾ ਲੜਾਈ ਪਵਾਓ ਮੇਰੀ ਇੱਕ ਨਹੀਂ ਮੈਂ ਮਾਨ ਸਾਹਿਬ ਦਾ ਸਤਕਾਰਯੋਗ ਨੇ ਜਿਹੜੇ ਵੀ ਲੋਕ ਨੇ ਜਿਹੜੇ ਵੀ ਲੋਕ ਨੇ ਆ ਟਵੀਟ ਕਰਵਾ ਰਹੇ ਆ ਜਾਂ ਕਿਹੜੇ ਹੈਂਡਲ ਤੋਂ ਕਰਵਾ ਰਹੇ ਆ ਇਹ ਉਹਨਾਂ ਦੇ ਮਾਪਪਾ ਤੇ ਪ੍ਰੈਸ਼ਰ ਪਾ ਕੇ ਕਰਵਾਇਆ ਜਾ ਰਿਹਾ ਸ਼੍ਰੀਮ ਜਿਹੜਾ ਅਮਰਿਤਪਾਲ ਆ ਉਹ ਆਪਣੀ ਮਾਂ ਨੂੰ ਇਹ ਲਫ਼ਜ਼ ਨਹੀਂ ਲਿਖ ਸਕਦਾ ਜਿਹੜੇ ਲਫ਼ਜ਼ ਲਿਖੇ ਨੇ ਤੇ ਇਸ ਕਰਕੇ ਇੱਕ ਬਹੁਤ ਵੱਡੀਆਂ ਸ਼ਰਾਰਤਾਂ ਐ ਜਿਹੜੀਆਂ ਜਿਹੜੇ ਲੋਕ ਅਮਰਿਤਪਾਲ ਨੂੰ ਨਚਾਉਣ ਦੀ ਕੋਸ਼ਿਸ਼ ਕਰ ਰਹੇ ਸੀ ਉਹ ਉਹੀ ਹੁਣ ਇਸ ਪਰਿਵਾਰ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ ਤੋੜਨ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਕਲੀਅਰ ਅਮਰਿਤਪਾਲ ਨੇ ਸੌਂ ਚੱਕੀ ਆ ਉਹਨਾਂ ਦੇ ਮਾਤਾ ਜੀ ਨੇ ਪਿਤਾ ਜੀ ਨੇ ਬਿਆਨ ਦਿੱਤਾ ਤੇ ਹੁਣ ਇਹ ਕੋਈ ਨਾ ਕੋਈ ਐਸੀਆਂ ਸ਼ਰਾਰਤੀ ਜਿਹੜੀਆਂ ਐ ਉਹਨਾਂ ਨੂੰ ਜਾਣਦਾ ਉਹਨਾਂ ਨੂੰ ਵੀ ਡਰਾ ਰਹੇ ਆ ਤੇ ਅਮਰਿਤਪਾਲ ਨੂੰ ਵੀ ਕੋਈ ਨਾ ਕੋਈ ਐਸੀਆਂ ਚੀਜ਼ਾਂ ਉਹਨਾਂ ਦੇ ਸਾਥੀਆਂ ਨੂੰ ਕਰ ਰਹੇ ਆ ਜਿਨ੍ਹਾਂ ਤੋਂ ਇਹ ਟਵਿੱਟਰ ਹੈਂਡਲ ਹੈਂਡਲ ਕਰਵਾਇਆ ਜਾ ਰਿਹਾ ਹੈ। ਭਾਪਲ ਭਾਜਪਾ 'ਚ ਰਲ ਸਕਦੇ ਨੇ। ਨਹੀਂ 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 ਨਹੀਂ। ਭਾਜਪਾ ਨੂੰ ਕੀ ਲੋੜ? ਉਹ ਉਹ ਕਿਸੇ ਵੀ ਪਾਰਟੀ 'ਚ ਰਹਿਣ, ਦੇਸ਼ ਦੀ ਗੱਲ ਕਰਨ, ਪੰਜਾਬ ਦੀ ਗੱਲ ਕਰਨ, ਪੰਜਾਬੀਆਂ ਦੀ ਗੱਲ ਕਰਨ, ਸਿੱਖਾਂ ਦੀ ਗੱਲ ਕਰਨ। ਬੰਦੀ ਸਿਕਾਉਂ ਲੈ ਕੇ ਕੀ ਕਰਨਾ ਚਾਹੋਗੇ? ਕਿਉਂਕਿ ਬੰਦੀ ਸਿਕਾਉਂ ਲੈ ਕੇ ਬੜਾ ਵਿਵਾਦ, ਰਿਆਦਾ ਔਰਤਾਂ ਮਾਰਦੇ। ਉਹ ਤਾਂ ਹੁਣ ਗੱਲ ਪੁਰਾਣੀ ਹੋ ਗਈ। ਮੈਂ ਤਾਂ ਤੁਹਾਨੂੰ ਪਤਾ ਕਿ ਕਿਹੜਾ ਹਮਲਾ ਹੋਇਆ ਹੈ। ਹਾਂਜੀ। ਹਮਲਾ ਹੋਇਆ ਹੈ। ਜਿਸ ਤਰ੍ਹਾਂ ਜੀ ਆਉਂਗਾ। ਦੇਖੋ ਇਹ ਇਹ ਪੰਜਾਬ ਦਾ ਜਿਹੜਾ ਪੰਜਾਬ ਦੀ ਸਰਕਾਰ ਆ ਬਿਲਕੁਲ ਮਤਲਬ ਐ ਲੱਗ ਰਿਹਾ ਵੀ ਉਰੇ ਜੰਗਲ ਰਾਜ ਹੋ ਗਿਆ ਜਿਹਦਾ ਜੀ ਕਰਦਾ ਕੁਛ ਵੀ ਬੋਲਦਾ ਜਿਹਦਾ ਜੀ ਕਰਦਾ ਉਹ ਕਿਸੇ ਤੇ ਹਮਲਾ ਕਰਦਾ ਇੱਥੋਂ ਇਹ ਲੱਗਦਾ ਐ ਵੀ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਗੀ ਗੱਲ ਤਾਂ ਇਹ ਐ ਅਸਲੀ ਜਦੋਂ ਜੰਗਲ ਰਾਜ ਹੋਊਗਾ ਵੀ ਜਿਹੜਾ ਵੀ ਸ਼ਿਕਾਰ ਕਿਸਦਾ ਕਰੂਗਾ ਜਿਹੜਾ ਉਹ ਤੋਂ ਤਕੜਾ ਐ ਜਿਹਦੇ ਹੱਥ 'ਚ ਕੁਛ ਹੈਗਾ ਐ ਉਹ ਕਿਸੇ ਨੂੰ ਵੀ ਮਾਰ ਲੂਗਾ ਕਿਸੇ ਨੂੰ ਵੀ ਖਾ ਲੂਗਾ ਉਹ ਹਾਲਾਤ ਉਰੇ ਬਣੇ ਹੋਏ ਆ ਇਸ ਕਰਕੇ ਕਿਤੇ ਨਾ ਕਿਤੇ ਚਲੋ ਮੈਂ ਮੰਨਦਾ ਵੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ ਪਰ ਕਿਤੇ ਨਾ ਕਿਤੇ ਜਿਹੜੀ ਆਫੀਸਰਸ ਨੇ ਜਿਹੜਾ ਐਡਮਿਨਿਸਟ੍ਰੇਸ਼ਨ ਆ ਉਹਨਾਂ ਨੂੰ ਆਪਣੇ ਮੋਢਿਆਂ ਤੇ ਜ਼ਿੰਮੇਵਾਰੀ ਚੱਕਣੀ ਪਊਗੀ ਮੈਂ ਗਵਰਨਰ ਸਾਹਿਬ ਨੂੰ ਜਿਹੜਾ ਇਹ ਉਹ ਕੱਲ 5 ਵਜੇ ਗਵਰਨਰ ਸਾਹਿਬ ਨੂੰ ਮਿਲ ਰਹੇ ਆ ਇਸ ਕਰਕੇ ਵੀ ਕਿਤੇ ਨਾ ਕਿਤੇ ਇਹਦਾ ਧਿਆਨ ਦਿਓ ਮੈਂ ਇਹ ਨਹੀਂ ਕਹਿੰਦਾ ਫਿਰ ਇਹਨੂੰ ਗਲਤ ਮੱਲਿਆ ਵੀ ਅਸੀਂ ਨਹੀਂ ਕਹਿੰਦੇ ਗਵਰਨਰ ਰਾਜ ਲਾਉਣਾ ਜਾਂ ਕੋਈ ਕੋਈ ਗੱਲ ਕਰਨਾ ਪਰ ਗਵਰਨਰ ਸਾਹਿਬ ਦੀ ਵੀ ਜ਼ਿੰਮੇਵਾਰੀ ਆ ਗਵਰਨਰ ਸਾਹਿਬ ਸੀਐਮ ਦੇ ਨਾਲ ਗੱਲ ਕਰਨ ਵੀ ਆ ਕਿਉਂ ਹੋ ਰਿਹਾ ਤੇ ਮੈਂ ਵੀ ਆਪਣੇ ਵੱਲੋਂ ਜੋ ਕੋਈ ਇਨਪੁਟ ਜੋ ਸੁਝਾਅ ਹੋਊਗਾ ਮੈਂ ਕੱਲ ਨੂੰ ਕਰਨ ਸਾਹਮਣੇ ਦਊਗਾ ਬੀਜੇ ਉਹ ਬੀਜਪੀ ਦੇ ਉੱਤੇ ਬਲੇਮ ਲਗਾ ਰਹੇ ਨੇ ਆਮਾਦੀ ਪਾਰਟੀ ਉਹ ਕਹਿ ਰਹੇ ਨੇ ਕਿ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ